ਮਨਜੋਤ, ਮੈਂ ਤਿਆਰ ਹੋ ਕੇ ਆ ਗਈ ਆ ਤੇ 3 ਵੱਜ ਗਏ ਆ ਤੇ ਮੈਨੂੰ ਚੜਾ ਕੇ ਆਓ ਬੱਸੇ। ਤੇ ਹੁਣ ਫੇਰ ਟੈਨਸ਼ਨ ਲੈਣ ਦੇ ਨਾ ਤੁਸੀਂ।
ਨਹੀਂ, ਟੈਨਸ਼ਨ ਕਿਹੜੀ ਲੈਣ ਡਿਆ, ਸੋਚਣ ਡਿਆ ਸੀ ਕਿ ਲੋਕੀ ਕੀ ਗੱਲਾਂ ਕਰਨਗੇ।
ਜੋਤੀ ਦੀਆਂ ਗੱਲਾਂ ਵਰਗੇ ਹੀ ਕਰਨੀਆਂ ਗੱਲਾਂ, ਹੋਰ ਕਿਹੜੀਆਂ ਨਵੀਆਂ ਹੋਣੀਆਂ ਵਾ ਗੱਲਾਂ।
ਉਹ ਲੋਕਾਂ ਵੀ ਨਹੀਂ ਕਰਨੀਆਂ, ਆਂਢੀਆਂ ਗੁਆਂਢੀਆਂ ਕਰਨੀਆਂ, ਲੋਕਾਂ ਵਾਲਾ ਕਰਨੀਆਂ ਵਾ। ਜੇ ਜੋਤੀ ਕਰਨ ਡਈ, ਇਦਾਂ ਕਰਨ ਡੇ ਆ।
ਕਰਨ ਨੂੰ ਸਾਰੇ ਗੱਲਾਂ ਕਰਦੇ ਹੁੰਦੇ ਆ। ਉਹ ਤੁਸੀਂ ਛੱਡੋ, ਕਿੰਨੇ ਮੰਗੂਗੀ, 30,000 ਕਿ 50,000?
ਨਹੀਂ, 25,000 ਮੰਗ ਲਈ, ਬਾਕੀ ਕਰ ਲਾਂਗੇ ਯਾਰ, ਹੁਣ ਸਾਰਾ ਥੋੜਾ ਭਾਰ ਪਾਉਣਾ ਉਹਨਾਂ ਤੇ।
ਆਹੋ, ਤੇ ਤੁਸੀਂ ਨਾ ਟੈਨਸ਼ਨ ਲਓ ਤੇ ਵੇਖੋ ਫਿਰ ਟਾਈਮ ਤੇ ਹੁਣੇ ਜਾਈ ਜਾਣ ਡਿਆ ਵਾ ਤੇ 3:20 ਤੇ ਬੱਸ ਆ ਜਾਣੀ ਆ ਮੇਰੀ।
ਆ ਤੇ ਮੈਨੂੰ ਚਾੜ ਆਉਣਾ ਵਾ।
ਆਹੋ।
ਤੇ ਰਾਤ ਰਹਿ ਫੇਰ।
ਨਾ। ਦਿਹਾੜੀ ਮਿਸ ਕਰਨੀ ਆ, ਤੁਹਾਨੂੰ ਪਤਾ ਫਿਰ ਤਨਖਾਹ ਚੋਂ ਕੱਟੇ ਜਾਣ ਤੇ ਬੜੇ ਦੁੱਖ ਜਿਹਾ ਲੱਗਦਾ ਈ ਓ। ਹੁਣ ਕਿਹੜਾ ਸਾਨੂੰ ਜ਼ਰੂਰਤ ਵਾ ਨਾਲੇ ਉੱਥੇ ਰਾਤ ਰਹਿਣ ਦੀ, ਮੈਂ ਲਾਸਟ ਬੱਸੇ ਆ ਜਾਣਾ ਵਾ।
ਤੇ ਮੈਂ ਕਿਹਾ ਟਾਈਮ ਬਾਅਦ ਚੱਲਣੀ ਆ ਰਾਹ 'ਚ।
ਨਹੀਂ, ਰਹਿਣਾ ਨਹੀਂ ਆ। ਆਪਣੀ ਜ਼ਿੰਦਗੀ ਸੈੱਟ ਕਰੀਏ, ਕਿਤੇ ਰਹਿ ਰੂ ਲਵਾਂਗੇ।
ਉਹਨਾਂ ਕਹਿਣਾ ਮਤਲਬ ਨੂੰ ਆਈ ਫਿਰ।
ਉਹ ਨਹੀਂ ਕਹਿੰਦੇ, ਮਾਂ ਹੋਵੇ ਨਾ ਫਿਰ ਉਹ ਚੇਚ ਹੁੰਦੇ ਆ। ਭਰਜਾਈਆਂ ਵੀ ਕਹਿੰਦੀਆਂ ਵਾ ਕਿਤੇ।
ਚੱਲ ਫਿਰ ਤੁਰ, ਛੱਡ ਆਵਾਂ ਤੇ ਫਿਰ ਸ਼ਾਮੀ ਕਰਦੀ ਫੋਨ, ਲੈ ਆਉਂਗਾ ਮੈਂ।
ਜਦੋਂ ਬੱਸ ਆਉਣੀ ਹੈ ਨਾ, ਮੈਂ ਉਦੋਂ ਹੀ ਕਰ ਦੇਣਾ ਵਾ ਤੇ ਮੇਰੇ ਅੱਡੇ 'ਚ ਉਤਰਨ ਤੋਂ ਪਹਿਲਾਂ ਪਹਿਲਾਂ ਮੈਨੂੰ ਉੱਥੇ ਖੜੇ ਹੋਣੇ ਚਾਹੀਦੇ ਤੁਸੀਂ।
ਆ ਮੈਨੂੰ ਪਤਾ ਕਿੰਨੇ ਵਜੇ ਬੱਸ ਆਉਂਦੀ, ਮੈਂ ਉੱਥੇ ਹੀ ਹੋਣਾ।
ਆਹੋ, ਤੇ ਹੁਣ ਨਾ ਟੈਨਸ਼ਨ ਲਿਓ ਜੋਤੀ ਦੀਆਂ ਗੱਲਾਂ ਦੀ, ਤੇ ਟਿਊਸ਼ਨ ਵਾਲੇ ਬੱਚੇ ਵੀ ਆ ਜਾਣੇ ਆ, ਉਹਨਾਂ ਤੋਂ ਪਹਿਲਾਂ ਪਹਿਲਾਂ ਮੈਂ ਨਿਕਲ ਜਾ।
ਆਹੋ ਆਹੋ, ਕੋਈ ਨਹੀਂ, ਭੈਣ ਨੇ ਪੜ੍ਹਾ ਲੈਣਾ ਉਹਨਾਂ ਨੂੰ।
ਆਹੋ, ਉਹ ਤੇ ਪੜ੍ਹਾ ਲੈਣਾ, ਉਹ ਨਹੀਂ ਮੈਨੂੰ ਕੋਈ ਟੈਨਸ਼ਨ ਹੈਗੀ। ਜੋਤੀ ਦੀਦੀ ਆਈ ਆ, ਰੋਟੀ ਪਾਣੀ ਦੀ ਵੀ ਨਹੀਂ ਹੈਗੀ।
ਆਹ ਤੇ ਕੰਮ ਕੁੰਮ ਉਹਨੇ ਕਰ ਲੈਣਾ ਜੋਤੀ ਦੀ।
ਆਹੋ। ਚਲੋ ਫਿਰ।
ਚੱਲ ਫਿਰ।
ਮੈਂ ਪਰਸ ਲੈ ਆਵਾਂ।
ਭਾਬੀ ਤੇਰੀ ਨੇ ਗੱਲਾਂ ਕਰੇ।
ਜੇ ਕਰਨਾ ਵਾ ਨਾ ਕੁਛ ਫਿਰ ਗੱਲਾਂ ਛੱਡ ਦੋ। ਹੁਣ ਵੇਖੀ ਜਾਊਗੀ।
ਮੈਂ ਤੇ ਕੱਲ ਮੈਨੂੰ ਉਹਦੀ ਕੋਈ ਸ਼ਰਮ ਨਹੀਂ ਆ, ਕੰਮ ਕਰਨ ਜਿਹੜਾ ਹਰਜ ਆ ਕੋਈ।
ਆਹੋ।
ਮੈਂ ਤੇਰੇ ਰਿਸ਼ਤੇਦਾਰਾਂ ਨਾਲ ਕਹਿਣਾ।
ਉਹ ਨਹੀਂ ਕਹਿੰਦੇ, ਰਿਸ਼ਤੇਦਾਰ ਦੇ ਕੇ ਜਾਣ ਡੇ ਆ, ਜਾਂ ਤੇ ਕਹੋ ਵੀ ਰਿਸ਼ਤੇਦਾਰ ਦੇ ਕੇ ਗਏ ਆ, ਮਹੀਨੇ ਦੀ ਸਾਨੂੰ ਦੇ ਕੇ ਜਾਂਦੇ 20-25 ਹਜ਼ਾਰ ਰੁਪਈਆ ਵੀ ਆ ਲਓ ਫੜੋ, ਜਾਂ ਘਰ ਬਣਾਉਣ ਨੂੰ ਦੇ ਗਏ ਆ ਵੀ ਆ ਲਓ ਫੜ ਲਓ, ਕੋਠੀ ਪਾ ਲਓ।
ਚੱਲ ਲੇਟ ਹੋਣੀ, ਚੱਲ ਫੜ ਪਰਸ।
ਆਹੋ, ਰਿਸ਼ਤੇਦਾਰਾਂ ਦਾ ਨਾ ਭੋਗ ਪਾਇਆ ਕਰੋ ਵਿੱਚ।
ਚੱਲ ਫਿਰ ਤੂੰ। ਚੰਗੀ ਆ ਵਿਚਾਰੀ ਜਿਹੜਾ ਸਾਥ ਦੇਣ ਡਈ ਆ। ਨਹੀਂ ਤੇ ਲੜਾਈਆਂ ਪਾ ਜਾਂਦੀਆਂ ਅੱਜ ਕੱਲ੍ਹ ਜਨਾਨੀਆਂ, ਮੈਨੂੰ ਆਹ ਲੈ ਕੇ ਦੇ, ਆਹ ਲੈ ਕੇ ਦੇ। ਚੱਲ ਆ ਜਾ ਫਿਰ।
ਆ ਗਈ।
ਮਨਪ੍ਰੀਤ, ਜੋਤੀ ਦਾ ਕਿੱਦਾਂ ਫਿਰ?
ਜੋਤੀ ਦਾ ਕੀ ਹੋਣਾ ਭਾਬੀ, ਸੱਸ ਉਹਦੀ ਤੇ ਇੱਥੇ ਹੀ ਵਾੜ ਛੱਡਦੀ ਆ। ਉਹ ਕਲੇਸ਼ ਨਹੀਂ ਕਰਨੋਂ ਹਟਦੀ। ਫਿਰ ਦੀਦੀ ਨੂੰ ਕਹੀਦਾ ਵਾ ਵੀ ਆ ਜਾ 10 ਦਿਨ, ਤੇ ਫਿਰ ਕਿਤੇ ਜਾ ਕੇ ਠੰਡ ਠੰਡੌਲਾ ਹੁੰਦਾ ਵਾ। ਜਾਣਾ ਤੇ ਫਿਰ ਉੱਥੇ ਹੀ ਹੁੰਦਾ ਵਾ, ਕਰਨਾ ਕੀ ਆ।
ਮਨਪ੍ਰੀਤ, ਉਹਦਾ ਜੋਤੀ ਦੀ ਜ਼ੁਬਾਨ ਨਹੀਂ ਰਹਿੰਦੀ ਹੈਗੀ।
ਪਰ ਭਾਬੀ, ਉਹਦੀ ਸੱਸ ਨਾ ਜ਼ਿਆਦਾ ਹੀ ਲਾਲਚ ਕਰਦੀ ਆ ਕੁਛ। ਗਵਾਂਢੀਆਂ ਘਰ ਚੀਜ਼ ਵੇਖ ਲੈਂਦੀ, ਉਹਨੂੰ ਹੁੰਦਾ ਸਾਡੇ ਘਰ ਵੀ ਆ ਜੇ। ਹੁਣ ਸਾਡਾ ਹੱਥ ਕਿੰਨਾ ਕੁ ਸੌਖਾ ਵਾ ਵੀ ਜਿਹੜਾ ਅਸੀਂ ਉਹਨੂੰ ਦੇਈ ਜਾਈਏ।
ਮਨਪ੍ਰੀਤ ਵੇਖ, ਸੱਸਾਂ ਤੇ ਗੱਲਾਂ ਕਰਦੀਆਂ ਹੀ ਹੁੰਦੀਆਂ ਵਾ, ਪਰ ਜੋਤੀ ਦਾ ਆਪਣਾ ਵੀ ਦਿਮਾਗ ਚਾਹੀਦਾ ਹੀ ਆ। ਹੁਣ ਸਾਡੇ ਘਰ ਕਿਹੜਾ ਨਹੀਂ ਗੱਲਾਂ ਹੁੰਦੀਆਂ, ਪਰ ਮੈਂ ਘਰੋਂ ਪੈਰ ਨਹੀਂ ਪੁੱਟਦੀ।
ਪਰ ਭਾਬੀ, ਗੱਲਾਂ ਗੱਲਾਂ 'ਚ ਵੀ ਬੜਾ ਫਰਕ ਹੁੰਦਾ ਵਾ, ਕਿਸੇ ਨੂੰ ਕਹਿ ਹੀ ਦੇਈਦਾ ਵਾ। ਹੁਣ ਸਾਡੇ ਘਰ ਦੇ ਵਿੱਚ ਉਹ ਮਾਹੌਲ ਨਹੀਂ ਹੈਗਾ ਜਿੱਦਾਂ ਦਾ ਉਹਦੀ ਸੱਸ ਕਰਦੀ ਆ।
ਤੁਸੀਂ ਤੇ ਓਦਾਂ ਜਾਣ ਕੇ ਉਹਨੂੰ ਸਿਰ ਤੇ ਚਾੜਿਆ ਵਾ, ਤੀਜੇ ਦਿਨ ਤੇ ਉਹ ਆਈ ਰਹਿੰਦੀ ਆ।
ਹੁਣ ਕੀ ਕਰੀਏ ਭਾਬੀ, ਜੇ ਉਹਦੀ ਬਾਤ ਨਾ ਨਾ ਪੁੱਛੀਏ ਤੇ ਅਗਲੀ ਫਿਰ ਮਰ ਖੱਪ ਜਾਵੇ, ਫਿਰ ਵੀ ਸਾਡੀ ਧੀ ਹੈ ਨਾ।
ਇਹੋ ਜਿਹੀਆਂ ਨਹੀਂ ਮਰਦੀਆਂ ਹੁੰਦੀਆਂ, ਠੀਕ ਆ? ਉਹਨੂੰ ਪਤਾ ਵੀ ਇਹਨਾਂ ਨੇ ਮੈਨੂੰ ਰੱਖ ਲੈਣਾ ਘਰ ਤੇ, ਤਾਂ ਹੀ ਤੇ ਆ ਜਾਂਦੀ ਆ।
ਹੁਣ ਭਾਬੀ, ਘਰੋਂ ਧੱਕਾ ਥੋੜਾ ਦਿੱਤਾ ਜਾਂਦਾ ਵਾ।
ਚੱਲ ਛੱਡ, ਫਿਰ ਮੈਂ ਭਾਂਡੇ ਰੱਖ ਕੇ ਆਉਣੀ ਆ।
ਭਾਬੀ ਵੀ ਐਵੇਂ ਕੁੜਕੁੜ ਕਰਦੀ ਰਹਿੰਦੀ। ਮੈਂ ਦੱਸ ਹੁਣ ਉਹਨਾਂ ਦਾ ਉੱਥੇ ਘਰ ਵਾ, ਉਹਨਾਂ ਨੇ ਉੱਥੇ ਆਉਣਾ ਤੇ ਹੈਗਾ ਹੀ ਆ।
ਓ ਵਾਓ, ਕਿੰਨਾ ਸੋਹਣਾ ਵਿਊ ਆ। ਗ੍ਰੇਟ। ਵੀਡੀਓ ਬਣਾਉਣੀ ਆ, ਫਰੈਂਡਸ ਨੂੰ ਭੇਜੂੰਗੀ। ਵਾਓ। ਓ ਵਾਓ, ਪੀਕੌਕ। ਕਿੰਨੇ ਟਾਈਮ ਬਾਅਦ ਦੇਖਿਆ ਮੈਂ। ਕਿੰਨੀ ਸੋਹਣੀ ਵੀਡੀਓ ਬਣੀ ਆ। ਇੱਧਰ ਜਾ ਕੇ ਦੇਖਦੀ ਆ। ਕਿੰਨਾ ਸੋਹਣਾ ਲੱਗਦਾ ਪਿਆ ਆ।
ਲੈ, ਅਮਨ ਆਈ ਆ। ਚੱਲ ਇਹਨੂੰ ਹੀ ਮਿਲ ਕੇ ਆਉਣੀ ਆ। ਕਿੰਨੀ ਸੋਹਣੀ ਲੱਗਣ ਡਈ ਆ ਨੀ ਜੀਨ ਪਾਈ ਇਹਨੇ। ਅਮਨ, ਕੀ ਕਰਨ ਡਈ ਆ?
Manpreet, see baby leaves.
ਹੈਂ?
So beautiful.
Leaf ਦੇ ਬੇਬੀ ਹੁੰਦੇ ਆ? ਚੱਲ ਛੱਡ ਪਰਾਂ। ਹੈਲੋ ਹਾਏ ਕੋਈ ਨਹੀਂ ਕਰਨੀ?
ਹੈਲੋ।
ਗਲੇ ਮਿਲ ਲਾ ਯਾਰ, ਇੰਨੇ ਟਾਈਮ ਬਾਅਦ ਮਿਲੇ ਆਪਾਂ।
ਸਾਡੇ ਨਹੀਂ ਉੱਥੇ ਗਲੇ ਗੁਲੇ ਮਿਲਦੇ, ਸਾਡੇ ਤਾਂ ਉੱਥੇ ਹੈਲੋ ਹਾਈ ਹੁੰਦੀ ਆ।
ਕਿਉਂ, ਸਾਨੂੰ ਕੀਟਾਣੂ ਲੱਗੇ ਆ?
ਉਹ ਨਹੀਂ ਮੈਨੂੰ ਪਤਾ ਪੁਤਾ।
ਤੂੰ ਕੀ ਕਰਦੀ ਇੱਥੇ?
ਨੀ ਤੇਰੀ ਤੇ ਲੁੱਕ ਹੀ ਚੇਂਜ ਹੋ ਗਈ ਆ ਭੈਣਾ।
ਬਸ ਇਦਾਂ ਹੀ ਆ ਫਿਰ।
ਹਾਂ।
ਸੋਹਣੀ ਲੱਗਦੀ ਮੈਂ?
ਸੋਹਣੀ ਤੇ ਪਹਿਲਾਂ ਵੀ ਬੜੀ ਸੀਗੀ, ਪਰ ਲੱਗੀ ਨਹੀਂ ਸੀ ਪਹਿਲਾਂ ਕਦੀ।
ਤੇ ਹੁਣ ਤੇ ਲੱਗਦੀ ਆ ਨਾ।
ਲੱਗਣ ਡਈ ਆ ਹੁਣ ਤੇ। ਹੋਰ ਸੁਣਾ, ਕਿੱਦਾਂ ਜੀਜਾ ਜੀ?
ਵਧੀਆ ਜੀਜਾ ਜੀ ਤੇ, ਤੂੰ ਦੱਸ।
ਅੱਛਾ, ਹਾਂ ਬਸ ਵਧੀਆ। ਕਿੱਦਾਂ ਬੱਚੇ ਠੀਕ ਆ?
ਹਾਂ, ਠੀਕ ਆ ਸਾਰੇ।
ਅੱਛਾ, ਮਤਰਈਆਂ ਮਾਵਾਂ ਵਾਲਾ ਤਾਂ ਨਹੀਂ ਹਾਲ ਕਰਦੀ ਉਹਨਾਂ ਨਾਲ?
ਉਹ ਨਹੀਂ ਨਹੀਂ, ਉੱਥੇ ਤੇ ਸਾਰੇ ਆਪੋ ਆਪਣਾ ਹੀ ਦੇਖਦੇ ਆ। ਮੈਨੂੰ ਨੀ ਕੋਈ ਵੀ ਟੈਨਸ਼ਨ ਟੁਨਸ਼ਨ ਹੁੰਦੀ ਉਹਨਾਂ ਦੀ।
ਅੱਛਾ ਅੱਛਾ, ਜਾਨੀ ਹੋਣੀ ਡਿਊਟੀ ਤੇ?
ਹਾਂ, ਮੈਂ ਕੰਮ ਤੇ ਜਾਨੀ ਆ।
ਹਾਂ, ਠੀਕ ਆ।
ਤੂੰ ਦੱਸ ਆਪਣਾ।
ਹਾਂ, ਬਸ ਮੈਂ ਵੀ ਟੀਚ ਕਰਦੀ ਆ, ਜਾਈਦਾ ਵਾ ਰੋਜ਼, ਵਧੀਆ ਟਾਈਮ ਪਾਸ ਹੋਣ ਡਿਆ।
ਅੱਛਾ ਅੱਛਾ।
ਹਾਂ।
ਚੱਲ ਵਧੀਆ ਗੱਲ ਆ।
ਹੋਰ ਸੁਣਾ।
ਬਸ ਠੀਕ ਠਾਕ ਆ।
ਕਿੰਨੇ ਚਿਰ ਲਈ ਆਈ ਆ?
For 1 month.
ਠੀਕ ਆ। ਹਾਂ।
ਕਿੰਨਾ ਸੋਹਣਾ ਲੱਗਦਾ ਪਿਆ ਨਾ, ਮੈਂ ਤਾਂ ਗ੍ਰੀਨਰੀ ਦੇਖਦੀ ਸੀ।
ਸਹੀ ਗੱਲ ਆ, ਆਹ ਦਿਨਾਂ ਚ ਆ ਕੇ ਨਾ ਵੈਸੇ ਬੜਾ ਸੋਹਣਾ ਲੱਗਦਾ ਵਾ, ਕਿਉਂਕਿ ਇਹਨਾਂ ਨੂੰ ਨਵੇਂ ਪੱਤੇ ਆਉਣ ਡੇ ਆ, ਪੰਗਰਾਟਾ ਕਹਿੰਦੇ ਆ ਨਾ।
ਗਰਮੀ ਵੀ ਕਿੰਨੀ ਹੋ ਗਈ ਨਾ।
ਹਾਂ, ਗਰਮੀ ਤੇ ਫਿਰ ਅਜੇ ਨਹੀਂ ਇੰਨੀ ਹੋਈ ਓਦਾਂ ਸਾਨੂੰ ਨਹੀਂ ਮਹਿਸੂਸ।
ਮੈਨੂੰ ਤੇ ਬਹੁਤ ਲੱਗਦੀ ਪਈ ਆ, ਮੈਂ ਤਾਂ ਅੰਦਰ ਹੀ ਚੱਲੀ ਆ।
ਹਾਏ ਹਾਏ, ਰੁਕ ਜਾ, ਤੈਨੂੰ ਤੇ ਦੌੜਨ ਭੱਜਣ ਦੀ ਪਈ, ਕਦੀ ਤੂੰ ਇੱਧਰ ਕਦੀ ਤੂੰ ਇੱਧਰ।
ਮੈਨੂੰ ਤੇ ਗਰਮੀ ਬੜੀ ਲੱਗਦੀ ਪਈ ਆ।
ਅਮਨ, ਤੂੰ ਓਦਾਂ ਨਾ ਬਦਲ ਹੀ ਗਈ ਆ।
ਕਿੱਦਾਂ?
ਇੱਥੋਂ ਹੀ ਗਈ ਆ ਤੂੰ।
ਕਿਉਂ, ਬਦਲ ਕਿਉਂ ਗਈ ਮੈਂ?
ਯਾਰ, ਇੱਥੇ ਹੀ ਗੋਹਾ ਸੁੱਟਦੀ ਹੁੰਨੀ ਸੀ, ਉਹੀ ਅਮਨ ਵਾ।
ਉਹ ਤੂੰ ਚੁੱਪ ਕਰ ਮਨਪ੍ਰੀਤ, ਆਪਣੇ ਜੀਜੂ ਦੇ ਸਾਹਮਣੇ ਨਾ ਬੋਲਦੀ ਕਿਤੇ, ਉਹਨਾਂ ਨੇ ਮੈਨੂੰ ਕਹਿਣਾ ਹੈ, ਮੇਰੀ ਬੇਇੱਜ਼ਤੀ ਹੋ ਜਾਣੀ ਆ।
ਇੰਗਲਿਸ਼ ਚੋਂ ਕਦੀ ਪਾਸ ਨਹੀਂ ਹੋਈ ਤੂੰ ਤੇ ਹੁਣ ਜਸਟ ਫੋਰਗੇਟ ਆਉਂ ਜਿਉਂ ਆਉਂ ਆਉਂ ਕਰਕੇ ਬੋਲਣ ਡਈ ਆ।
ਹੋਰ ਦੱਸ ਤੂੰ।
ਹੋਰ ਬਸ ਵਧੀਆ, ਮੈਂ ਤਾਂ ਹੈਰਾਨ ਪਰੇਸ਼ਾਨ ਵਾਂ ਤੈਨੂੰ ਵੇਖ ਕੇ ਹੀ।
ਮੈਨੂੰ ਵੇਖ ਕੇ?
ਤੇ ਹੋਰ ਕੀ ਆ, ਇੰਨਾ ਬੰਦਾ ਬਦਲ ਸਕਦਾ ਵਾ।
ਉਹ ਬਾਹਰ ਜਾ ਕੇ ਸਾਰੇ ਇਦਾਂ ਹੀ ਹੋ ਜਾਂਦੇ ਆ।
ਆਹ ਸਾਰਾ ਸੋਹਣਾ ਹੀ ਪਾਇਆ ਵਾ।
ਤੇ ਹੋਰ ਕੀ ਆ, ਮੇਰੇ ਕੋਲ ਤਾਂ ਬਹੁਤ ਆ।
ਹਾਂ।
ਮੈਨੂੰ ਇੰਨਾ ਪਸੰਦ ਨਹੀਂ ਨਾ ਹੈਗਾ, ਮੈਂ ਨਹੀਂ ਲਾਈਕ ਕਰਦੀ, ਫਿਰ ਮੈਂ ਇੰਨਾ ਕੀ ਪਾਇਆ।
ਅੱਛਾ। ਤੇ ਫਿਰ ਪਾਇਆ ਕਾਹਤੋਂ?
ਇਹ ਥੋੜਾ ਬਹੁਤਾ ਫਿਰ ਤੇਰੇ ਜੀਜੂ ਕਹਿੰਦੇ ਆ ਪਾ ਕੇ ਰੱਖ, ਫਿਰ ਤਾਂ ਕਰਕੇ ਇੰਨਾ ਕੁ ਪਾ ਲਿਆ ਮੈਂ।
ਚਲੋ ਵਧੀਆ, ਜੇ ਹੋਵੇ ਕੋਲ ਤੇ ਪਾਉਣਾ ਚਾਹੀਦਾ ਵਾ।
ਆ ਦੇਖ, ਮੈਂ ਤੇਰੇ ਜੀਜੂ ਦਾ ਨਾਮ ਵੀ ਲਿਖਾਇਆ।
ਅੱਛਾ, ਆਹੋ, ਨੀ ਰਿਵਾਜ ਬੜਾ ਆਇਆ ਈ ਓ ਟੈਟੂ ਬਣਾਉਣ ਦਾ।
ਉਧਰ ਤੇ ਬਹੁਤ ਜ਼ਿਆਦਾ ਆ।
ਜੀਜੂ ਤੇਰੇ ਨੇ ਵੀ ਬੜੇ ਬਣਾਏ ਆ, ਮੈਨੂੰ ਵੀ ਕਹਿੰਦੇ ਸੀ ਬਣਾ ਲਾ, ਪਰ ਨਾ ਭੈਣਾ, ਮੈਨੂੰ ਤਾਂ ਵੇਖ ਕੇ ਨਹੀਂ, ਕੋਈ ਨੀ, ਦਿਲ ਤੇ ਲਿਖਿਆ ਵਾ।
ਤੂੰ ਵੀ ਇੱਥੇ ਨਾਂ ਲਿਖਾ ਲਾ। ਚੱਲ ਉਹ ਤੇਰੀ ਮਰਜ਼ੀ ਆ।
ਹਾਂ, ਇਹ ਤਾਂ ਚੋਚਲੇ ਆ।
ਆ ਤੇਰੇ ਜੀਜੂ ਨੇ ਦਿੱਤੇ ਸੀ ਮੈਨੂੰ ਐਨੀਵਰਸਰੀ ਤੇ, ਸੋਹਣੇ ਆ।
ਹਾਂ, ਬਹੁਤ ਸੋਹਣੇ ਆ।
ਫਿਰ ਮੈਂ ਇਹਨਾਂ ਨੂੰ ਪਾ ਕੇ ਰੱਖਦੀ ਹੁੰਨੀ ਆ।
ਅੱਛਾ ਅੱਛਾ। ਠੀਕ ਆ, ਚੱਲ ਠੀਕ ਆ ਫਿਰ।
ਹਾਂ ਹਾਂ, ਚੱਲ ਠੀਕ ਆ, ਮੈਨੂੰ ਓਦਾਂ ਵੀ ਨਾ ਬਹੁਤ ਗਰਮੀ ਲੱਗਦੀ ਪਈ ਆ।
ਮੈਂ ਨਾ ਹੁਣ ਵਾਪਸ ਜਾਣਾ। ਅੱਛਾ ਠੀਕ ਆ, ਆਉਣਾ ਨੀ ਇੱਧਰ?
ਕੋਈ ਗੱਲ ਨਹੀਂ, ਮੈਂ ਆਉਂਗੀ।
ਅੱਛਾ ਠੀਕ ਹੈ।
ਹਾਂ, ਚੱਲ ਠੀਕ ਹੈ, ਓਕੇ।
ਹਾਂ, ਓਕੇ।
ਹਾਏ ਰੱਬਾ, ਕਿੰਨੀਆਂ ਐਸ਼ਾਂ ਕਰਨ ਡਈ ਆ ਇਹ। ਲੋਕੀ ਕਹਿੰਦੇ ਹੁੰਦੇ ਸੀ, ਦਵਾਜੂ ਨਾਲ ਵਿਆਹ ਤੀ, ਦਵਾਜੂ ਨਾਲ ਵਿਆਹ ਤੀ। ਅਗਲੀ ਨੇ ਵੇ ਸੋਨੇ ਨਾਲ ਲੱਦੀ ਪਈ ਆ, ਕਿਤੇ ਬੋਲਣ ਦਾ ਸਟਾਈਲ ਹੀ ਬਦਲ ਗਿਆ ਵਾ। ਆ ਜੀਨਸ ਪਾ ਕੇ ਤੇ ਕਿੱਡੀ ਸੋਹਣੀ ਲੱਗਣ ਡਈ ਆ। ਮਨਜੋਤ ਕਹਿਣ ਡਏ ਆ ਮੈਂ ਰੇਹੜੀ ਪਾਉਣੀ ਆ, ਤੇ ਕੀ ਮੈਂ ਦੱਸਿਆ ਕਰੂੰਗੀ ਇੱਥੇ ਆ ਕੇ ਇਹਨਾਂ ਨੂੰ? ਮੈਨੂੰ ਤੇ ਆਪ ਨਹੀਂ ਚੰਗਾ ਲੱਗਣ ਡਿਆ ਕੰਮ। ਚੱਲ ਛੱਡ ਪਰਾਂ, ਮਿਹਨਤ ਵਾ। ਇਹ ਵੀ ਤੇ ਉੱਥੇ ਕੰਮ ਤੇ ਜਾਂਦੇ ਆ ਦਿਹਾੜੀਆਂ, ਸਾਡੇ ਵਾਂਗੂ ਕੀ ਪਤਾ ਕੀ ਕੀ ਕਰਦੇ ਹੋਣੇ ਆ ਉੱਥੇ। ਅਸੀਂ ਕਿਹੜਾ ਵੇਖਣ ਡੇ ਆ। ਐਵੇਂ ਕਹਿੰਦੇ ਹੁੰਦੇ ਕਿਸੇ ਦੀ ਥਾਲੀ 'ਚ ਚੋਪੜੀ ਵੇਖ ਕੇ ਤੇ ਆਪਣੀ ਸੁੱਕੀ ਨੂੰ ਨੀ ਲੱਤ ਮਾਰਨੀ ਚਾਹੀਦੀ। ਛੱਡ ਪਰਾਂ।
ਮਨਪ੍ਰੀਤ, ਕਿੱਧਰ ਗਈ ਸੀ ਤੂੰ?
ਭਾਬੀ, ਉੱਥੇ ਅਮਨ ਆਈ ਸੀਗੀ ਤੇ ਮੈਂ ਕਿਹਾ ਚੱਲ ਮਿਲ ਆਉਣੀ ਆ। ਤੇ ਮੈਂ ਕਹਿਣ ਡਈ ਸੀ ਕਿ ਵੀ ਤੁਹਾਨੂੰ ਵੀ ਮਿਲ ਜਾ ਕੇ, ਤੇ ਕਹਿੰਦੀ ਮੈਂ ਪਤਾ ਨਹੀਂ ਲੱਗਿਆ ਉਹਦਾ। ਅੰਗਰੇਜ਼ੀ ਬੜੀ ਬੋਲਦੀ ਆ ਤੇ।
ਕਦੋਂ ਦੀ ਆਈ ਉਹ?
ਪਤਾ ਨਹੀਂ, ਅੱਧੀ ਪਚੱਧੀ ਮੈਨੂੰ ਉਹਦੀ ਸਮਝ ਲੱਗੀ, ਅੱਧੀ ਪਚੱਧੀ ਸਿਰ ਤੋਂ ਹੀ ਲੰਘ ਗਈ ਆ। ਸਟਾਈਲ ਹੀ ਬਹੁਤ ਜ਼ਿਆਦਾ।
ਤੇ ਮਨਪ੍ਰੀਤ, ਵੇਖ ਲਾ ਹੁਣ ਉਹਦੀ ਟੌਰ, ਪੜ੍ਹਦੀ ਤੇਰੇ ਨਾਲ ਹੀ ਰਹੀ ਆ ਨਾ ਉਦਾਂ, ਤੇ ਉਹਨੂੰ ਤੇ ਹੁਣ ਕੱਖ ਵੀ ਨਹੀਂ ਆਉਂਦਾ ਹੁੰਦਾ ਤੇ ਤੂੰ ਟੋਪਰ ਹੁੰਨੀ ਆ, ਤੇ ਕਿਸਮਤ ਦੀ ਖੇਡ ਆ, ਵੇਖ ਲਾ ਸਾਰੀ।
ਚੱਲ ਭਾਬੀ, ਹੁਣ ਕੀ ਕਰਨਾ ਵਾ ਫਿਰ? ਗੱਲ ਸੁਣ ਭਾਬੀ।
ਹਾਂ, ਦੱਸ ਮਨਪ੍ਰੀਤ।
ਮੈਂ ਨਾ ਕੁਛ ਲੈਣ ਆਈ ਸੀਗੀ ਅੱਜ।
ਕੀ ਲੈਣ ਆਈ?
ਹਾਂ ਨਾ, ਥੋੜੀ ਪੈਸਿਆਂ ਦੀ ਜ਼ਰੂਰਤ ਸੀਗੀ।
ਪੈਸੇ?
30,000 ਰੁਪਈਆ ਚਾਹੀਦਾ ਵਾ।
ਤੁਸੀਂ ਪੈਸੇ ਕੀ ਕਰਨੇ ਮਨਪ੍ਰੀਤ?
ਭਾਬੀ, ਉਹ ਨਾ ਰੇਹੜੀ ਜਿਹੀ ਖਰੀਦਣੀ ਸੀ, ਜਿਹੜੀ ਗੱਡੀ ਨਹੀਂ ਹੁੰਦੀ ਸਬਜ਼ੀ ਵਾਲੀ।
ਆਹੋ।
ਉਹ ਖਰੀਦਣੀ ਸੀਗੀ।
ਤੁਹਾਨੂੰ ਉਹਦਾ ਕੀ ਕੰਮ ਪੈ ਗਿਆ?
ਉਹ ਨਾ ਕੋਈ ਵੇਚਣ ਡਿਆ ਸੀਗਾ, ਉਹਨੇ ਅਮਰੀਕਾ ਜਾਣਾ ਜੇ ਡੋਂਕੀ ਲਾ ਕੇ। ਤੇ ਉਹ ਫਿਰ ਕਹਿਣ ਡਿਆ ਸੀ ਪੈਸੇ ਪੂਸੇ ਇਕੱਠੇ ਕਰਨੇ, ਤੇ ਕਹਿੰਦਾ ਵੇਖ ਲਓ ਜੇ ਲੈਣੀ ਆ ਤੇ ਤੁਸੀਂ ਲੈ ਲਓ।
ਤੇ ਤੁਸੀਂ ਕੀ ਕਰਨੀ ਓ?
ਭਾਬੀ, ਉਹ ਨਾ ਮਨਜੋਤ ਕਹਿਣ ਡੇ ਸੀਗੇ ਵੀ ਆਪਾਂ ਵੀ ਚੱਲ ਸਬਜ਼ੀ ਸੁਬਜ਼ੀ ਵੇਚ ਲਿਆ ਕਰੂੰਗਾ, ਤੇ ਉਹ ਭਾਈ ਕਹਿੰਦਾ ਵੀ ਬੜਾ ਪ੍ਰੋਫਿਟ ਆ ਵਾ ਇਹਦੇ ਵਿੱਚ। ਤੇ ਮਨਜੋਤ ਕਹਿੰਦਾ ਆਪਣੇ ਘਰ ਦੀ ਸਬਜ਼ੀ ਲਾ ਲਾਂਗੇ, ਖੇਤਾਂ ਵਿੱਚ ਸਬਜ਼ੀ ਲੱਗ ਜੂਗੀ ਤੇ ਫਿਰ ਉਹ ਵੇਚ ਆਇਆ ਕਰਨਗੇ।
ਮਨਪ੍ਰੀਤ, ਤੇਰਾ ਦਿਮਾਗ ਵੀ ਸੈੱਟ ਆ? ਕੀ ਬੋਲੀ ਜਾਨੀ ਆ ਤੂੰ? ਅੱਗੇ ਜਲੂਸ ਘੱਟ ਨਿਕਲਿਆ ਰਿਸ਼ਤੇਦਾਰਾਂ 'ਚ ਜਿਹੜਾ ਤੂੰ ਹੁਣ ਕਢਾਉਣਾ ਵਾ?
ਤੇ ਭਾਬੀ, ਇਹਦੇ ਵਿੱਚ ਮਾੜਾ ਹੀ ਕੀ ਆ?
ਨਹੀਂ, ਉਹ ਤੇ ਪਿੰਡਾਂ ਪਿੰਡਾਂ 'ਚ ਜਾ ਕੇ ਸਬਜ਼ੀ ਵੇਚੂਗਾ, ਕਦੀ ਆਲੂ ਲੈ ਲਓ ਤੇ ਕਦੀ ਗੰਢੇ ਲੈ ਲਓ, ਚੰਗੀ ਰਹੇਂਗੀ ਫਿਰ? ਬਹੁਤ ਸਾਡੀ ਤੂੰ ਅੱਗੇ ਇੱਜ਼ਤ ਬਣਾਈ, ਜਿਹੜੀ ਹੁਣ ਰਹਿ ਗਈ ਮਾੜੀ ਮੋਟੀ, ਉਹ ਵੀ ਸਾਨੂੰ ਕਰਾ ਲੋਕਾਂ ਕੋਲ ਗੱਲਾਂ।
ਤੇ ਭਾਬੀ, ਉੱਗਦੀ ਵੀ ਤੇ ਸਾਡੀਆਂ ਪੈਲੀਆਂ 'ਚ ਹੀ ਆ।
ਮਨਪ੍ਰੀਤ, ਓਦਾਂ ਪੈਸੇ ਤੂੰ ਖੜਨੇ 100 ਵਾਰੀ ਖੜ, ਕੋਈ ਤੁਸੀਂ ਬਿਜ਼ਨਸ ਕਰੋ, ਕੋਈ ਦੁਕਾਨ ਪਾਓ, ਕੋਈ ਕੁਝ ਕਰੋ, ਆਹ ਕਿਹੜੇ ਕੰਮਾਂ 'ਚੋਂ ਕੰਮ ਹੈ?
ਭਾਬੀ, ਦੁਕਾਨ ਪਾਉਣੀ ਸੌਖੀ ਜਿਹੀ ਗੱਲ ਵਾ?
ਮਨਪ੍ਰੀਤ, ਮੇਰੀ ਗੱਲ ਸੁਣ ਸਿੱਧੀ।
ਉਹ ਵੀ ਲੱਖਾਂ
ਇਹਨਾਂ ਕੰਮਾਂ ਵਾਸਤੇ ਨਾ ਮੈਂ ਤੈਨੂੰ ਅੱਜ ਪੈਸੇ ਦੇਵਾਂ, ਨਾ ਮੈਂ ਕੱਲ ਦੇਵਾਂ, ਠੀਕ ਆ?
ਭਾਬੀ, ਫਿਰ ਦੁਕਾਨ ਅਸੀਂ ਕਿੱਥੋਂ ਪਾ ਲੈਣੀ ਆ? ਤੁਹਾਨੂੰ ਵੀ ਪਤਾ ਵਾ, ਜੇ ਇੱਕ ਹੱਟੀ ਪਾਉਣੀ ਹੋਵੇ ਨਾ, ਪਹਿਲੇ ਸਾਲ ਕਹਿੰਦੇ ਹੁੰਦੇ ਹੱਟੀ ਪਾਈ ਦੀ ਆ, ਦੂਜੇ ਸਾਲ ਜਿਹੜੀ ਉਹ ਚੱਟੀ ਵੱਜਦੀ ਆ, ਤੀਜੇ ਸਾਲ 'ਚ ਕਿਤੇ ਜਾ ਕੇ ਖੱਟੀ ਹੁੰਦੀ ਆ। ਤੇ ਇੰਨੇ ਸਾਡੇ ਕੋਲ ਪੈਸੇ ਹੈ ਨਹੀਂ ਆ ਕਿ ਅਸੀਂ ਜਿਹੜੀ ਉਹ ਚੱਟੀ ਭਰੀਏ ਕਿਸੇ ਦੀ।
ਮਨਪ੍ਰੀਤ, ਆ ਵੇਖ, ਮੇਰੀ ਗੱਲ ਸੁਣ, ਆਹ ਅਖਾਣਾਂ ਨਾ ਮੇਰੇ ਸਮਝ 'ਚ ਨਹੀਂ ਆਉਂਦੀਆਂ, ਠੀਕ ਆ? ਹੁਣ ਤੂੰ ਆਪ ਮਿਲ ਕੇ ਆਈ ਨਾ ਅਮਨ ਨੂੰ, ਵੇਖ ਲੈ ਅਗਲੀ ਦਾ ਕਿੰਨਾ ਟੌਰ ਆ। ਇਹੋ ਜਿਹੇ ਕੋਈ ਸਾਡੇ ਆਖੇ ਲਾ ਕੇ ਵਿਆਹ ਕਰਾਇਆ ਹੁੰਦਾ ਤਾਂ ਸੌਖੀ ਰਹਿਣਾ ਸੀ ਨਾ।
ਤੇ ਭਾਬੀ, ਉਦੋਂ ਉਹਨੂੰ ਵੀ ਬੜੀਆਂ ਗੱਲਾਂ ਕਰਦੇ ਸੀਗੇ ਲੋਕੀ, ਦਵਾਜੂ ਦੇ ਵਿਆਹੀ ਗਈ ਆ, ਉਹਦੇ ਨਿਆਣੇ ਵੀ ਆ। ਹੁਣ ਉਹੀ ਗੱਲ ਆ, ਪਤਾ ਨਹੀਂ ਕਿੱਦਾਂ ਬਦਲ ਜਾਂਦੇ ਆ ਲੋਕੀ।
ਬਦਲਣ ਵਾਲੀ ਕਿਹੜੀ ਗੱਲ ਆ? ਆਪਣੇ ਘਰ ਸੌਖੀ ਤੇ ਹੈਗੀ ਆ ਨਾ ਉਹ। ਆਪਣੇ ਘਰ ਆਉਂਦੀ ਜਾਂਦੀ ਚੰਗੀ ਭਲੀ, ਵੇਖ ਲੈ ਕਿੰਨਾ ਸੋਹਣਾ ਰਹਿਣ ਸਹਿਣ ਡਈ ਆ। ਤੇ ਆਪਣੇ ਵੱਲ ਵੇਖ ਲੈ ਜਰਾ।
ਤੇ ਭਾਬੀ, ਮੇਰੀਆਂ ਨਨਾਣਾਂ ਉਹ ਆਪਣੇ ਹੋਣ ਨਾ ਸਹੁਰੇ ਤੇ ਅਸੀਂ ਵੀ ਦੋਵੇਂ ਜੀ ਸੌਖੇ ਹੀ ਆ।
ਤੇ ਨਨਾਣਾਂ ਨੂੰ ਤਾਂ ਤੁਸੀਂ ਸਿਰ ਤੇ ਚੜਾਇਆ ਏ। ਇੱਕ ਵਿਆਹੀ ਆ, ਉਹ ਵੀ ਨਾ ਵਿਆਹੀਆਂ ਵਰਗੀ, ਤੇ ਦੂਜੀ ਓਦਾਂ ਤੇਰੇ ਇੱਥੇ ਬੈਠੀ ਆ।
ਭਾਬੀ, ਹੁਣ ਕੀ ਕਰਾਂ, ਕਿਸੇ ਦੇ ਨਾਲ ਮਿਲਿਆ ਜਾਂਦਾ ਵਾ? ਨਾਲੇ ਕਿੱਥੇ ਅਮਨ ਦਾ ਘਰ ਵਾਲਾ ਤੇ ਕਿੱਥੇ ਮੇਰਾ ਘਰ ਵਾਲਾ, ਪੜ੍ਹਿਆ ਲਿਖਿਆ, ਅਸੀਂ ਦੋਵੇਂ ਜੀ ਪੜ੍ਹੇ ਲਿਖੇ, ਨਨਾਣ ਵੀ ਮੇਰੀਆਂ ਪੜ੍ਹੀਆਂ ਲਿਖੀਆਂ ਵਾ, ਫੈਮਿਲੀ ਤੇ ਸਾਡੀ ਪੜ੍ਹੀ ਲਿਖੀ ਆ ਨਾ।
ਮਨਪ੍ਰੀਤ, ਮੇਰੀ ਗੱਲ ਸੁਣ, ਉਦੋਂ ਤੈਨੂੰ ਰਿਸ਼ਤਿਆਂ ਦੀ ਕਮੀ ਸੀ ਦੱਸ? ਕਿੰਨੇ ਕਿੰਨੇ ਵੱਡੇ ਘਰਾਂ ਦੇ ਤੈਨੂੰ ਰਿਸ਼ਤੇ ਆਉਂਦੇ ਸੀ, ਪਰ ਸਾਡੇ ਆਖੇ ਲੱਗਦੀ ਤੇ ਸੌਖੀ ਰਹਿਣਾ ਸੀ ਨਾ। ਮਰਜ਼ੀ ਕੀਤੀ ਨਾ ਆਪਣੀ, ਹੁਣ ਫਿਰ ਕਰ ਮਰਜ਼ੀ ਆ।
ਤੇ ਭਾਬੀ, ਮੈਂ ਕਦੀ ਉਹਦਾ ਤੁਸੀਂ ਸੁਣਿਆ ਮਨਜੋਤ ਦਾ ਕਦੀ ਲਾਮਾ ਆਇਆ ਹੋਵੇ ਜਾਂ ਉਹਨੇ ਮੈਨੂੰ ਇਹ ਵੀ ਕਿਹਾ ਹੋਵੇ? ਇੰਨੀ ਸਾਡੀ ਆਪਸ ਵਿੱਚ ਬਣਦੀ ਆ।
ਮਨਪ੍ਰੀਤ, ਸਾਡੇ ਰਿਸ਼ਤੇਦਾਰ ਵੇਖ ਲਾ ਸਾਰੇ ਕਿੰਨੇ ਸੌਖੇ ਆ, ਇੱਕ ਤੋਂ ਇੱਕ ਵੱਧ ਆ ਸਾਰੇ ਹੀ। ਤੇ ਤੂੰ ਹੀ ਆ ਬਸ ਜਿਹੜੀ ਹੈਗੀ ਏਦਾਂ ਦੇ ਘਰੋਂ।
ਦੀਦੀ, ਸੌਖੀ ਮੈਂ ਵੀ ਬੜੀ ਆ।
ਮੈਨੂੰ ਤੇ ਕੋਈ ਸੌਖਾ ਬੰਦਾ ਤੁਹਾਡਾ ਲੱਭਦਾ ਨਹੀਂ ਹੈਗਾ। ਮੇਰੀ ਗੱਲ ਸੁਣ ਲੈ, ਇਹ ਕੰਮ ਨੂੰ ਅਸੀਂ ਬਿਲਕੁਲ ਨਹੀਂ ਪੈਸੇ ਦੇਣੇ।
ਭਾਬੀ, ਦੇ ਦੇ ਹਾਂ, ਨਹੀਂ ਉਹਨੇ ਕਿਹੜਾ ਇੱਧਰ ਲਾਗੇ ਛਾਗੇ ਆਇਆ ਕਰਨਾ ਵਾ।
ਮਨਪ੍ਰੀਤ, ਜਿਹੜੀ ਭੈਣਾ ਹੈਗੀ ਥੋੜੀ ਬਹੁਤੀ ਇੱਜ਼ਤ ਰਹਿਣ ਦੋ ਰਿਸ਼ਤੇਦਾਰਾਂ 'ਚ, ਠੀਕ ਆ? ਇਹ ਕੰਮਾਂ ਵਾਸਤੇ ਸਾਡੇ ਕੋਲ ਹੈ ਨਹੀਂ ਪੈਸੇ। ਓਦਾਂ ਕੋਈ ਬਿਜ਼ਨਸ ਕਰੋ, ਕੋਈ ਕੁਝ ਕਰੋ, ਜਿਹੜੇ ਕਰਦੇ ਬੰਦਾ ਚੰਗਾ ਲੱਗੇ।
ਭਾਬੀ, ਬਿਜ਼ਨਸ ਵਾਸਤੇ ਬੜੇ ਪੈਸੇ ਚਾਹੀਦੇ ਆ।
ਮਨਪ੍ਰੀਤ, ਜੇ ਕੋਈ ਹੋਰ ਗੱਲ ਹੈਗੀ ਨਾ ਦੱਸ, ਜੇ ਇਹ ਕੰਮ ਵਾਸਤੇ ਪੈਸੇ ਮੰਗਣੇ ਤੇ ਉਹ ਵੇਖ ਲੈ ਗੇਟ ਤੇ ਚੱਲ ਜਾ ਉਧਰ ਨੂੰ। ਵੱਡੀ ਆਈ ਸਬਜ਼ੀਆਂ ਵਾਲੀ।
ਹਾਏ, ਹੁਣ ਮੈਂ ਮਨਜੋਤ ਨੂੰ ਕੀ ਕਹੂੰਗੀ ਜਾ ਕੇ ਵੀ ਭਾਬੀ ਨੇ ਪੈਸੇ ਨਹੀਂ ਦਿੱਤੇ। ਧੀਆਂ ਨੂੰ ਇੱਕ ਪੇਕਿਆਂ ਤੇ ਤੇ ਆਸ ਹੁੰਦੀ ਆ, ਪਰ ਹੁਣ ਭਾਬੀ ਨੂੰ ਆ ਵੀ ਕੋਈ ਵੱਡਾ ਬਿਜ਼ਨਸ ਕਰ, ਉਹ ਦੱਸ ਅਸੀਂ ਕਿੱਥੋਂ ਕਰ ਲਈਏ?
ਹੁਣ ਕਿੰਨੀਆਂ ਗੱਲਾਂ ਕਰਨ ਡਈ ਆ ਵੀ ਦਵਾਜੂ ਨਾਲ ਵਿਆਹੀ ਆ, ਜਿੱਦਾਂ ਮਰਜ਼ੀ ਆਪਣੇ ਘਰ ਖੁਸ਼ ਤੇ ਹੈਗੀ ਆ ਨਾ, ਚੰਗਾ ਪਾਉਂਦੀ, ਚੰਗਾ ਖਾਂਦੀ ਆ। ਜੇ ਮਾਪਿਆਂ ਨੇ ਕੀਤਾ ਸੀ ਤੇ ਚੰਗਾ ਹੀ ਕੀਤਾ ਸੀ ਨਾ, ਅਸੀਂ ਕਿਹੜਾ ਇਹਦਾ ਮਾੜਾ ਕਰਨਾ ਸੀ। ਇਹ ਤਾਂ ਹੁਣ ਆਂਦੀ ਆ ਵੀ ਮੈਂ ਪੇਕਿਆਂ ਦੇ ਸਿਰ ਤੇ ਹੀ ਐਸ਼ ਕਰੀ ਜਾਵਾਂ, ਤੇ ਅਸੀਂ ਹੁਣ ਕਿੰਨਾ ਕੁ ਚਿਰ ਇਹਨੂੰ ਖਵਾਲੀ ਜਾਣੀਆਂ ਵਾ। ਗੁੱਸਾ ਕਰਦੀ ਆ ਤੇ ਕਰੇ।